ਤਾਂ ਪਿਛਲੇ ਸਮੇਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਜੋ ਕਾਰਵਾਈ ਹੋਈ ਸੀ, ਜਿਸ ਨੂੰ ਲੈ ਕੇ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਹੁਣ ਵੀ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਘੇਰ ਕੇ ਸਵਾਲ ਕੀਤੇ ਜਾ ਰਹੇ ਨੇ। ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਵਿਧਾਨ ਸਭਾ Speaker Kultar Singh Sandhwan ਵੱਲੋਂ ਕਿਹਾ ਜਾਂਦਾ ਹੈ ਕਿ ਵਿਹਲੜਾਂ ਵੱਲੋਂ ਜਿਹੜਾ ਹੈਗਾ ਮੈਨੂੰ ਝੰਡਿਆਂ ਲਿਆ ਕੇ ਘੇਰਿਆ ਜਾ ਰਿਹਾ ਹੈਗਾ। ਤੇ ਦੂਜੇ ਪਾਸੇ ਪਿਛਲੇ ਦਿਨੀ ਇੱਕ ਜਥੇਬੰਦੀ ਦੇ ਆਗੂ ਦਾ ਵੀ ਬਿਆਨ ਆਇਆ ਸੀ ਕਿ ਜਿਹੜਾ ਹੈਗਾ ਵਿਰੋਧ ਕਰਨਾ ਗਲਤ ਨਹੀਂ, ਗਲਤ ਹੈਗਾ ਤੇ ਕਿਤੇ ਨਾ ਕਿਤੇ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਸਰਕਾਰ ਲਿਆਉਣਾ ਚਾਹੁੰਦੀ, ਉਹਦਾ ਵਿਰੋਧ ਕਰ ਰਹੇ ਨੇ, ਇਹ ਨਿੰਦਣਯੋਗ ਹੈ। ਇਸ ਉੱਪਰ ਆਪਾਂ ਗੱਲਬਾਤ ਕਰਾਂਗੇ। ਅਸੀਂ ਪਹੁੰਚੇ ਆ ਪਿੰਡ ਡੱਲੇਵਾਲੇ ਦੇ ਵਿੱਚ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ Jagjit Dallewal, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਇਹਨਾਂ ਸਵਾਲਾਂ ਦੇ ਉੱਪਰ ਉਹਨਾਂ ਦਾ ਕੀ ਕਹਿਣਾ।
ਦਰਅਸਲ ਗੱਲ ਇਹ ਹੈ ਕਿ ਜਿਹੜੀ ਤੁਸੀਂ ਪਿਛਲੇ ਦਿਨਾਂ ਦੇ ਘਿਰਾਓ ਦੀ ਗੱਲ ਕੀਤੀ ਹੈ ਤੇ ਉਹਨੂੰ ਲੈ ਕੇ ਸਰਕਾਰ ਦੀ ਬਿਆਨਬਾਜ਼ੀ ਹੈ, ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹਨਾਂ ਲੋਕਾਂ ਦੇ ਮੂੰਹੋਂ ਨਹੀਂ ਫੱਬਦੀ ਜਿਨ੍ਹਾਂ ਲੋਕਾਂ ਦਾ ਬੇਸ ਹੀ ਅੰਦੋਲਨਾਂ 'ਚੋਂ ਹੋਵੇ। ਅੰਨਾ ਹਜ਼ਾਰੇ ਦੇ ਵਿੱਚੋਂ ਕੇਜਰੀਵਾਲ ਨਿਕਲਿਆ। ਮੇਰਾ ਖਿਆਲ ਹੈ ਸਾਡਾ ਕੋਈ ਵੀ ਧਰਨਾ, ਕੋਈ ਵੀ ਮੁਜ਼ਾਹਰਾ, ਕੋਈ ਵੀ ਪ੍ਰੋਟੈਸਟ ਇਹੋ ਜਿਹਾ ਨਹੀਂ ਹੋਣਾ ਜਿਹਦੇ ਵਿੱਚ ਇਹਨਾਂ ਦਾ ਅਮਨ ਅਰੋੜਾ, ਸੰਧਵਾਂ ਸਾਹਿਬ, ਗੁਰਦਿੱਤ, ਈਵਨ ਕਿ ਭਗਵੰਤ ਮਾਨ ਖੁਦ ਵੀ ਸਾਡੇ ਪ੍ਰੋਟੈਸਟਾਂ 'ਚ, ਧਰਨਿਆਂ 'ਚ ਬੈਠਾ ਰਿਹਾ ਹੈ। ਸਾਡੇ ਨਾਲ, ਮੈਂ ਤੁਹਾਨੂੰ ਫੋਟੋਆਂ ਦਿਖਾ ਸਕਦਾ, ਆ ਕੇ ਬੋਲਦੇ ਰਹੇ ਨੇ। ਜਿਨ੍ਹਾਂ ਲੋਕਾਂ ਦਾ ਆਧਾਰ ਹੀ ਇੱਥੋਂ ਕਾਇਮ ਹੋਇਆ ਹੋਵੇ ਅੰਦੋਲਨਾਂ 'ਚੋਂ, ਜਾਂ ਅਗਲੀ ਗੱਲ ਹੋਰ ਹੈ, ਅਸੀਂ ਦਿੱਲੀ ਦੇ ਅੰਦੋਲਨ ਤੋਂ ਆਏ ਹਾਂ। ਜਦੋਂ ਅਸੀਂ ਦਿੱਲੀ ਦੇ ਅੰਦੋਲਨ ਤੋਂ ਆਏ ਹਾਂ ਤੇ ਉਸ ਅੰਦੋਲਨ ਨੇ ਲੋਕਾਂ ਦੇ ਅੰਦਰ ਇੱਕ ਸਵਾਲ ਪੈਦਾ ਕਰਨ ਦੀ, ਸਵਾਲ ਖੜ੍ਹੇ ਕਰਨ ਦੀ ਭਾਵਨਾ ਜਗਾਈ ਔਰ ਉਹਦੇ 'ਚੋਂ ਐਸੀ ਭਾਵਨਾ ਜਾਗੀ ਜਿਹਦਾ ਇਹਨਾਂ ਨੇ ਫਾਇਦਾ ਚੁੱਕਿਆ। ਭਗਵੰਤ ਮਾਨ ਇੱਕ ਗੱਲ ਆਮ ਲੋਕਾਂ ਨੂੰ ਕਹਿੰਦਾ ਰਿਹਾ, ਉਹਦੀਆਂ ਹੁਣ ਵੀਡੀਓਜ਼ ਨਿਕਲ ਰਹੀਆਂ ਨੇ ਬਾਹਰ ਉਹ, ਕਿ ਸਵਾਲ ਕਰੋ, ਇਹਨਾਂ ਲੀਡਰਾਂ ਨੂੰ ਸਵਾਲ ਕਰੋ। ਇੱਕ ਵਾਰੀ ਤਾਂ ਇਹਨੇ ਉਹ ਵੀ ਕਿਹਾ ਵੀ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਇਹੋ ਜਿਹੀਆਂ ਵੀ ਸ਼ਬਦ ਬੋਲਦਾ ਸੀ ਉਹ। ਭਾਈ, ਜੇ ਹੁਣ ਲੋਕਾਂ ਨੂੰ ਅਸੀਂ ਇੰਨੇ ਪ੍ਰਚੰਡ ਕਰ ਲਿਆ ਕਿ ਸਵਾਲ ਕਰਨ, ਤੇ ਲੋਕ ਤਾਂ ਉਹੀ ਨੇ, ਸਵਾਲ ਕਰਨਗੇ। ਔਰ ਰਹਿੰਦੀ ਕਸਰ, ਜਿਸ ਤਰੀਕੇ ਦੇ ਨਾਲ ਤੁਸੀਂ ਪ੍ਰੋਟੈਸਟ ਨੂੰ ਚੁਕਾਇਆ, ਜਿਹੜਾ ਗਲਤ ਤਰੀਕੇ ਨਾਲ ਮੈਂ ਸ਼ਬਦ ਵਰਤ ਰਿਹਾ, ਕਿਉਂਕਿ ਗਲਤ ਤਰੀਕਾ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਵੀ ਕਿਸੇ ਪ੍ਰੋਟੈਸਟ ਨੂੰ, ਕਿਸੇ ਧਰਨੇ ਨੂੰ, ਕਿਸੇ ਮੁਜ਼ਾਹਰੇ ਨੂੰ, ਕਿਸੇ ਅੰਦੋਲਨ ਨੂੰ ਸੜਕ ਖਾਲੀ ਕਰਾਉਣੀ ਆ, ਕੋਈ ਗਰਾਊਂਡ ਖਾਲੀ ਕਰਾਉਣਾ ਹੈ, ਤਾਂ ਪਹਿਲੇ ਨੋਟਿਸ ਦੇਣਾ ਹੁੰਦਾ ਹੈ ਕਿ ਤੈਨੂੰ 2 ਦਿਨ ਦਾ ਨੋਟਿਸ ਦਿੰਦੇ ਆ, ਤੈਨੂੰ 5 ਦਿਨ ਦਾ ਨੋਟਿਸ ਦਿੰਦੇ ਆ, ਦੁਬਾਰਾ ਫੇਰ ਨੋਟਿਸ ਦੇਣਾ ਹੁੰਦਾ ਹੈ, ਤੀਸਰਾ ਨੋਟਿਸ ਤੋਂ ਬਾਅਦ ਫੇਰ ਕਾਰਵਾਈ ਹੁੰਦੀ ਹੈ। ਲੇਕਿਨ ਸਾਨੂੰ ਕੋਈ ਨੋਟਿਸ ਨਹੀਂ ਆਇਆ ਔਰ ਸਾਡੇ ਤੇ ਹਮਲਾ ਵੀ ਇਸ ਤਰੀਕੇ ਨਾਲ ਕੀਤਾ ਕਿ ਸਾਨੂੰ ਮੀਟਿੰਗ ਦੇ ਉੱਤੇ ਸੱਦ ਕੇ ਪੰਜਾਬ ਸਰਕਾਰ ਦੇ ਨੁਮਾਇੰਦੇ, ਇਹਨਾਂ ਦੇ ਅਫਸਰ ਸਾਨੂੰ ਮਤਲਬ ਮੀਟਿੰਗ ਤੇ ਸੱਦਦੇ ਆ, ਮੇਰੇ ਕੋਲੋਂ ਰਿਸੀਵਿੰਗ ਲੈ ਕੇ ਜਾਂਦੇ ਆ ਤੇ ਫਿਰ ਜਾ ਕੇ ਮੀਟਿੰਗ ਤੇ ਗਿਆ ਤੋਂ ਵੀ ਬਾਅਦ ਮੀਟਿੰਗ ਹੋ ਲਈ। ਮੀਟਿੰਗ ਹੋਣ ਤੋਂ ਵੀ ਬਾਅਦ ਖੇਤੀਬਾੜੀ ਮੰਤਰੀ ਨਾਲ ਤੇ ਕਟਾਰੂ ਚੱਕ ਨਾਲ ਸਪੈਸ਼ਲ ਮੀਟਿੰਗ ਹੋਈ ਤੇ ਉਹਨਾਂ ਤੋਂ ਪੁੱਛਿਆ ਕਿ ਭਾਈ ਤੁਹਾਡੀ ਮਨਸ਼ਾ ਕੀ ਹੈ? ਮੈਂ ਕਹਿੰਦਾ ਜੇਕਰ ਇਹਨਾਂ ਨੇ ਪ੍ਰੋਟੈਸਟ ਵਾਲੀ ਥਾਂ ਦੇ ਉੱਤੇ ਸਾਡੇ ਕੋਲੋਂ ਧਰਨਾ ਖਾਲੀ, ਜਗ੍ਹਾ ਖਾਲੀ ਕਰਵਾਉਣੀ ਸੀ, ਜਦੋਂ ਅਸੀਂ ਖੁਦ ਪੁੱਛ ਰਹੇ ਹਾਂ ਕਿ ਤੁਸੀਂ ਜਿਹੜੀ ਫੋਰਸਸ ਲਾ ਰਹੇ ਹੋ ਉਹਦਾ ਕਾਰਨ ਕੀ ਹੈ, ਤਾਂ ਅਸੀਂ ਆਪਦੀ ਮਨਸ਼ਾ ਦੱਸੋ, ਤਾਂ ਮਨਸ਼ਾ ਉਦੋਂ ਦੱਸ ਦਿੰਦੇ ਕਿ ਭਾਈ ਸਾਡੇ ਤੇ ਤਾਂ ਮਜਬੂਰੀ ਹੈ, ਸਾਨੂੰ ਤਾਂ ਕੇਂਦਰ ਕਹਿ ਰਿਹਾ ਜਾਂ ਸਾਡਾ ਹੋ ਗਿਆ ਸੌਦਾ ਲੁਧਿਆਣੇ ਵਾਲਿਆਂ ਨਾਲ, ਅਸੀਂ ਤਾਂ ਆਪਦੀ ਸੀਟ ਜਿੱਤਣੀ ਹੈ, ਅਸੀਂ ਤਾਂ ਖਾਲੀ ਕਰਵਾਵਾਂਗੇ। ਤਾਂ ਹੋ ਸਕਦਾ ਗੱਲਬਾਤ ਰਾਹੀਂ ਮਸਲੇ ਦੀ ਕੋਈ ਗੱਲ ਹੱਲ ਹੁੰਦਾ। ਤੋ ਉਸ ਵੇਲੇ ਇਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਬਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿਸਾਨ ਸਾਡੇ ਨੇ, ਅਸੀਂ ਕਿਸਾਨਾਂ ਦੇ ਨਾਲ ਹਾਂ ਤੇ ਸਾਡਾ ਬਸ ਕੋਈ ਮਨਸ਼ਾ ਇਹੋ ਜਿਹੀ ਨਹੀਂ ਆ। ਉਹ ਤਾਂ ਸਾਡਾ ਜਿਹੜਾ ਫੋਰਸਜ਼ ਲਾਈਆਂ ਨੇ ਉਹਨਾਂ ਦਾ ਤਾਂ ਸਿਰਫ ਮਤਲਬ ਅਸੀਂ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਉਹਨੂੰ ਅਸੀਂ ਮਤਲਬ ਸਫਲ ਬਣਾ ਰਹੇ ਹਾਂ, ਇਹ ਕਿਹਾ। ਔਰ ਇਹੀ ਬਾਹਰ ਪ੍ਰੈਸ ਦੇ ਉੱਤੇ ਉਹਨੇ ਆਪਣੇ ਨੇ ਖਜ਼ਾਨਾ ਮੰਤਰੀ ਨੇ ਕਿਹਾ। ਔਰ ਉਹ ਲੋਕਾਂ ਦੇ ਅੰਦਰ ਜਿਹੜਾ ਗੁੱਸਾ ਹੈ ਨਾ,
ਕਹਿੰਦੇ ਵਿਹਲੜ ਕਰਦੇ ਆ ਅੱਗੇ।
ਨਹੀਂ, ਉਹ ਮੈਂ ਜਿਹੜੀ ਵਿਹਲੜ ਕਰਦੇ ਵਾਲੀ ਗੱਲ ਆ, ਮੈਂ ਪਹਿਲਾਂ ਹੀ ਗੱਲ ਅੱਧੀ ਕੁ ਤਾਂ ਤੁਹਾਨੂੰ ਦੱਸਤੀ ਵੀ ਇਹ ਫਿਰ ਜੇ ਫਿਰ ਇਹ ਸਾਰੇ ਆਪਦੇ ਆਪ ਨੂੰ ਮੰਨ ਲੈਣ ਵੀ ਤੁਸੀਂ ਸਾਰੇ ਵਿਹਲੜ ਹੋ, ਸਾਡੇ ਨਾਲ ਵਿਹਲੜਾਂ ਦੇ ਨਾਲ ਹੁਣ ਤੱਕ ਧਰਨਿਆਂ 'ਚ ਬਹਿੰਦੇ ਬਹਿੰਦਿਆਂ ਨੂੰ ਤੁਹਾਨੂੰ ਤੁਸੀਂ ਲੀਡਰ ਬਣ ਗਏ, ਤੁਹਾਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਚਾਰ, ਹੁਣ ਤੁਹਾਨੂੰ ਅਸੀਂ ਵਿਹਲੜ ਲੱਗਣ ਲੱਗ ਪਏ। ਫਿਰ ਮੈਂ ਅਗਲੀ ਗੱਲ ਹੋਰ ਦੱਸ ਦਿੰਦਾ, ਮੈਨੂੰ ਬੜਾ ਦੁੱਖ ਹੋਇਆ ਇਹ ਬਿਆਨ ਸੁਣ ਕੇ ਇਸ ਸੰਧਵਾਂ ਸਾਹਿਬ ਦਾ। ਇਹਨੂੰ ਮਤਲਬ ਮੈਨੂੰ ਲੱਗਦਾ ਹੰਕਾਰ ਹੋ ਗਿਆ ਕਿ ਮੈਂ ਮਤਲਬ ਬਹੁਤ ਵੱਡੀ ਪੋਸਟ 'ਤੇ ਬੈਠਾ, ਪਰ ਉਹਨੂੰ ਇਹ ਨਹੀਂ ਪਤਾ ਗਾ ਕਿ ਲੋਕਾਂ ਦੀ ਇੱਕ ਪਾਵਰ ਹੈ ਨਾ, ਜਿੱਦੇ ਲੋਕਾਂ ਨੇ ਦੁਬਾਰਾ ਇੱਥੇ ਨਿਸ਼ਾਨ ਲਵਾਉਣਾ ਹੈ ਨਾ, ਉਹਦੇ ਆ ਸੀਟਾਂ ਸੂਟਾਂ ਸਭ ਖੋਹ ਲੈਣਗੇ। ਇਹ ਲੋਕਾਂ ਕੋਲੇ ਤਾਕਤ ਹੈ, ਲੋਕ ਜਾਣਦੇ ਆ ਕਿਵੇਂ ਖੋਹੀਦੀਆਂ ਤੇ ਕਿਵੇਂ ਦੇਈਦੀਆਂ। ਜੇ ਤੁਹਾਨੂੰ 92 ਦੇ ਸਕਦੇ ਆ ਨਾ, ਤੇ ਤੁਹਾਨੂੰ ਜ਼ੀਰੋ 'ਤੇ ਵੀ ਲਿਆ ਸਕਦੇ ਆ। ਅਗਲੇ ਜਿਹੜੇ ਤੋਂ ਪਹਿਲੇ ਸੀ, ਪਹਿਲਾਂ ਦੇ ਵਿੱਚ ਬੜਾ ਹੰਕਾਰ ਸੀ ਨਾ, ਉਹ ਕਹਿੰਦੇ ਸੀਗੇ 25 ਸਾਲ ਪੰਜ ਵਾਰੀ ਕਹਿੰਦਾ ਮੁੱਖ ਮੰਤਰੀ ਬਣਨਾ ਹੈ, ਇਹ ਬਾਦਲ ਕਹਿੰਦਾ ਰਿਹਾ 25 ਸਾਲ ਨਹੀਂ ਜਾਣਾ, ਅਗਲਿਆਂ ਨੇ ਮਾਰਿਆ ਭੜਕਾ ਕੇ ਅਗਲੀ ਵਾਰੀ। ਤੇ ਜੇ ਉਹਦੇ ਨਾਲ ਇਹ ਕਰ ਸਕਦੇ ਤੇ ਹੋ ਤੁਹਾਡੇ ਨਾਲ ਵੀ ਜਾਣੀ ਹੈ। ਕਿਉਂ ਮੈਂ ਕਹਿ ਰਿਹਾ? ਹੁਣ ਇਹਨੂੰ ਮੈਂ ਪੁੱਛਦਾ ਕਿ ਭਾਈ ਇਹ ਜਿਹੜੇ ਵਿਹਲੜਾਂ ਸੀ, ਯਾਦ ਕਰ ਕੁਲਤਾਰ ਜੀ, ਇੱਕ ਵਾਰ ਯਾਦ ਕਰ ਕਿ ਤੂੰ ਡੱਲੇ ਵਾਲੇ ਆਇਆ ਸੀ, ਆਪਦੇ ਨਾਲ ਕੁਝ ਬੰਦੇ ਲੈ ਕੇ ਆਇਆ ਸੀ ਤੇ ਤੇਰਾ ਰਾਟ ਇਸ ਗੱਲ ਲਈ ਨਿਕਲਿਆ ਹੋਇਆ ਸੀਗਾ ਕਿ ਫਿਰੋਜ਼ਪੁਰ ਦਾ ਐਸਐਸਪੀ ਤੇਰੇ ਤੇ ਮੁਕੱਦਮਾ ਦਰਜ ਕਰਦਾ ਸੀ।
ਕਿ ਤੁਸੀਂ ਭਾਈ ਕਿਸੇ ਮੈਡੀਕਲ ਸਟੋਰ ਦੇ ਬਾਰ ਦੇ ਵਿੱਚ ਧਰਨਾ ਲਾਇਆ ਸੀ, ਤੁਹਾਡੇ ਤੇ ਪਰਚਾ ਦਰਜ ਹੁੰਦਾ ਸੀ, ਉਹਦੇ ਤੈਨੂੰ ਸਾਡੀ ਲੋੜ ਲੱਗੀ ਸੀ ਨਾ ਕਿ ਪ੍ਰਧਾਨ ਜੀ ਮਦਦ ਕਰੋ ਸਾਡੀ। ਔਰ ਯਾਦ ਰੱਖ, ਉਸ ਗੱਲ ਨੂੰ ਧਿਆਨ ਕਰਕੇ, ਤੇਰੀ ਜਾਨ ਕਿਹਨੇ ਛਡਾਈ ਉਦੋਂ? ਇਹਨਾਂ ਤਿੰਨਾਂ ਲੀਡਰਾਂ ਨੂੰ ਉਸ ਵੇਲੇ ਅਸੀਂ ਬਰਾਬਰ ਦੇ ਉੱਤੇ ਖੜ੍ਹ ਕੇ ਪੁਲਿਸ ਪ੍ਰਸ਼ਾਸਨ ਨੂੰ ਬੜਾ ਚੈਲੰਜ ਕੀਤਾ ਸੀ ਕਿ ਇਹ ਜਿਹੜਾ 17-17 ਹਜ਼ਾਰ, 18-18 ਹਜ਼ਾਰ ਦਾ ਟੀਕਾ ਵਿਕ ਰਿਹਾ, ਜਿਹਦੀ ਅਸਲ ਕੀਮਤ ਸਿਰਫ 2000 ਵੀ ਨਹੀਂ, 200 ਵੀ ਨਹੀਂ, 2000 ਵੀ ਨਹੀਂ, ਸੌਰੀ, ਹੁਣ ਉਹ 2000 ਵਾਲਾ 18,000 ਦਾ ਵਿਕਦਾ ਹੈ, ਤੇ ਜੇ ਉਹਦੇ ਖਿਲਾਫ ਕੋਈ ਬੰਦਾ ਆਵਾਜ਼ ਚੁੱਕਦਾ ਤਾਂ ਤੁਸੀਂ ਪਰਚਾ ਦਰਜ ਕਰੋਗੇ? ਅਸੀਂ ਖੜਾਂਗੇ ਉਹਨਾਂ ਦੇ ਨਾਲ। ਔਰ ਫਿਰ ਇਹਨਾਂ ਨੂੰ ਮਤਲਬ ਪਰਚੇ ਤੋਂ ਰਾਹਤ ਮਿਲੀ ਹੈ। ਤੇ ਜਿਨ੍ਹਾਂ ਨੂੰ ਰਾਹਤ ਹੀ ਇਸ ਕਰਕੇ ਮਿਲੀ ਹੋਵੇ, ਉਹ ਬੰਦੇ ਇਹ ਗੱਲਾਂ ਕਰਨ। ਔਰ ਉਸ ਤੋਂ ਪਹਿਲਾਂ ਇਹਨੂੰ ਇਹ ਪੁੱਛੋ, ਸ਼ਰੂਤੀ ਕਾਂਡ 'ਚ ਤੂੰ ਕੀ ਕਰਦਾ? ਤੂੰ ਲੀਡਰ ਬਣਿਆ ਕਿੱਥੋਂ ਆ? ਤੂੰ ਇੱਥੋਂ ਹੀ ਇਹਨਾਂ ਧਰਨਿਆਂ 'ਚੋਂ ਲੀਡਰ ਬਣਿਆ ਹੈ, ਤੇ ਅੱਜ ਤੈਨੂੰ ਮਤਲਬ ਇਹ ਗੱਲਾਂ ਆਉਂਦੀਆਂ ਬਈ ਲੋਕ ਵਿਹਲੜ ਦਿਸਣ ਲੱਗ ਪਏ ਆ। ਕੋਈ ਗੱਲ ਨਹੀਂ, ਸਮਾਂ ਆ ਜਾਏਗਾ, ਲੋਕ ਦੱਸ ਦੇਣਗੇ ਵੀ ਅਸੀਂ ਵਿਹਲੜ ਹਾਂ ਕਿ ਵਾਹਿਗੁਰੂ ਦੇ ਹੁਕਮ ਨਾਲ ਆਉਣ ਵਾਲੇ ਸਮੇਂ ਦੇ ਤੁਹਾਨੂੰ ਵਿਹਲੜ ਕਰਕੇ ਵਿਹਲੇ ਕਰਕੇ ਬਿਠਾ ਦੇਣਗੇ।
ਜਥੇਬੰਦੀ ਦੇ ਪ੍ਰਧਾਨ ਵੱਲੋਂ ਵੀ ਕਾਫੀ ਕਿਹਾ ਜਾ ਰਿਹਾ ਹੈਗਾ ਕਿ ਇਹ ਬੇਲੋੜੀ ਜਿਹੜੀ ਹੈਗੀ ਹੈ ਵਿਰੋਧਤਾ ਹੈ।
ਜਿਹੜੇ ਕਿਸਾਨ ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ, ਜਿਹੜਾ ਕੋਈ ਇਹੋ ਜਿਹਾ ਬਿਆਨ ਦੇ ਰਿਹਾ ਹੈ, ਤਾਂ ਮੈਨੂੰ ਇਹ ਲੱਗਦਾ ਕਿ ਉਹ ਕਿਸਾਨ ਯੂਨੀਅਨ ਦਾ ਪ੍ਰਧਾਨ ਆਪਣੇ ਆਪ ਨੂੰ ਨਹੀਂ ਕਹਾ ਸਕਦਾ, ਉਹ ਕੁਝ ਹੋਰ ਹੈ, ਸੱਚਾਈ ਹੈ, ਕਿਉਂਕਿ ਸਰਕਾਰਾਂ ਦੇ ਫੇਲੇ ਵੀ ਤਾਂ ਹੈਗੇ ਆ, ਸਰਕਾਰਾਂ ਦੇ ਚਮਚੇ ਵੀ ਤਾਂ ਹੈਗੇ ਆ ਨਾ ਸਾਡੇ 'ਚ, ਉਹ ਕੋਈ ਉਹੋ ਜਿਹਾ ਹੋਏਗਾ। ਨਹੀਂ ਤਾਂ ਤੁਸੀਂ ਮੈਨੂੰ ਐਂ ਦੱਸੋ, ਇੱਕ ਧੜਾ, ਚਲੋ ਸਾਡੇ ਦੋ ਧੜੇ ਬਣ ਗਏ, ਦੋ ਦੇ ਵੀ ਤਿੰਨ ਬਣ ਗਏ, ਜਾਂ ਪੰਜ ਬਣ ਜਾਣ, ਇਹ ਵੱਖਰੀ ਗੱਲ ਹੈ। ਇੱਕ ਧੜਾ ਤਾਂ ਚੰਡੀਗੜ੍ਹ ਜਾਣਾ ਚਾਹੁੰਦਾ ਹੈ, ਉਹਨਾਂ ਨੂੰ ਤਾਂ ਚੰਡੀਗੜ੍ਹ ਨਹੀਂ ਜਾਣ ਦਿੱਤਾ, ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਕਿ ਕੁੱਟ ਕੇ ਅੰਦਰ ਵਾੜ ਤੇ। ਜੇ ਭਾਈ ਤੂੰ ਉਸ ਧੜੇ 'ਚ ਆ ਤਾਂ ਤੈਨੂੰ ਫਿਰ ਵੀ ਬਿਆਨ ਇਹ ਨਹੀਂ ਦੇਣਾ ਚਾਹੀਦਾ। ਸਾਡੇ 'ਚ ਤਾਂ ਤੂੰ ਹੈ ਹੀ ਨਹੀਂ, ਜਿਹੜਾ ਸਾਡੇ 'ਚ ਹੋਏਗਾ ਉਹ ਤਾਂ ਇਹੋ ਜਿਹਾ ਬਿਆਨ ਦੇਗਾ ਨਹੀਂ। ਤਾਂ ਤੂੰ ਕਿੱਥੇ ਆਇਆ? ਤੂੰ ਕਿਹੜੀ ਯੂਨੀਅਨ 'ਚ ਆਇਆ? ਤੂੰ ਕਿਹੜੇ ਕਿਹੜੇ ਫੋਰਮ 'ਚ ਆਇਆ, ਜਿਹੜਾ ਵੀਰ ਇਹੋ ਜਿਹੇ ਬਿਆਨ ਦੇ ਰਿਹਾ? ਸੋ ਇਹ ਸਰਕਾਰੀ ਲੋਕ ਹੁੰਦੇ ਨੇ ਔਰ ਸਰਕਾਰਾਂ ਹੀ ਫਿੱਟ ਕਰਕੇ ਰਾਤ ਤੁਸੀਂ ਦੇਖਿਆ ਹੋਵੇਗਾ, ਜਦੋਂ ਆਪਾਂ ਤਿੰਨ ਕਾਨੂੰਨਾਂ ਦੀ ਲੜਾਈ ਲੜਦੇ ਸੀ, ਥੋੜ੍ਹੇ ਜਿਹੇ ਦਿਨਾਂ ਬਾਅਦ ਖੇਤੀਬਾੜੀ ਮੰਤਰੀ ਦਾ ਬਿਆਨ ਆ ਜਾਂਦਾ ਹੁੰਦਾ ਸੀਗਾ, ਤੋਮਰ ਜੀ ਦਾ, ਕਿ ਮੈਨੂੰ ਅੱਜ 110 ਯੂਨੀਅਨਾਂ ਦੇ ਲੀਡਰ ਆ ਕੇ ਮਿਲੇ ਤੇ ਉਹਨਾਂ ਨੇ ਮੰਗ ਕੀਤੀ ਕਿ ਬਹੁਤ ਛੇਤੀ ਤੁਰੰਤ ਇਹਨਾਂ ਕਾਨੂੰਨਾਂ ਨੂੰ ਲਾਗੂ ਕੀਤਾ ਜਾਏ, ਬਹੁਤ ਫਾਇਦੇਮੰਦ ਕਾਨੂੰਨ ਆ। ਕਿਉਂ ਆ ਕੇ ਬੋਲਦੇ ਰਹੇ ਨਾ। ਸੋ ਉਹੋ ਜਿਹੇ ਸਰਕਾਰੀ ਥਾਂ ਥਾਂ ਤੇ ਫਿਰਦੇ ਆ ਔਰ ਇਹ ਜੇ ਸਰਕਾਰੀਆਂ ਦੀ ਬਹੁਤੀ ਪਰਵਾਹ ਨਹੀਂ ਕਰਨੀ ਚਾਹੀਦੀ, ਇਹ ਜੇ ਇਹੋ ਜਿਹੇ ਹੁੰਦੇ ਨੇ।